ਆ ਸਾਡੇ ਕੋਲ ਪਿਛਲੇ ਦਿਨਾਂ ਚ ਕੋਈ 10 12 ਦਿਨ ਪਹਿਲੇ ਇਹ 16 ਸਾਲ ਦਾ ਮੁੰਡਾ ਮੈਂ ਡਾਕਟਰ ਮਲੋਤਰਾ ਪਹਿਲੇ ਤੋਂ ਕਾਰਪੋਰੇਟ ਹਸਪੀਟਲ ਬਟਾਲਾ ਰੋਡ ਆਪਣੀ ਸਰ ਤੋਂ ਸਭ ਤੋਂ ਪਹਿਲੇ ਦੀ ਮੈਂ ਤੁਹਾਡਾ ਧੰਨਵਾਦ ਕਰਦਾਂਗੀ ਤੁਸੀਂ ਸਾਰੇ ਇੱਥੇ ਕੱਲ ਵੀ ਪਰਸੋਂ ਵੀ ਪ੍ਰੈਸ ਵਾਲੇ ਸਾਰੇ ਆ ਰਹੇ ਆ ਆਪਣੇ ਆਪਣੇ ਚੈਨਲਸ ਤੋਂ ਇਹਦੀ ਕਵਰੇਜ ਕਰਨ ਵਾਸਤੇ 16 ਸਾਲ ਦਾ ਬੱਚਾ ਆਇਆ ਸੀ ਸਾਡੇ ਕੋਲ ਪాయిਜ਼ਨ ਖਾ ਕੇ ਕਹਿੰਦਾ ਸੀ ਮੈਂ ਗਲਤੀ ਨਾਲ ਖਾ ਲਈ ਕਰਦੇ ਵੀ ਗਲਤੀ ਨਾਲ ਕਰ ਰਿਹਾ ਪੁਲਿਸ ਇਨਫੋਰਮੇਸ਼ਨ ਦਿੰਦੀ ਸੀ ਯੂਜੂਲੀ ਅਡਲਟ ਦੀ ਪੌਇਜ਼ਨਿੰਗ ਤੇ ਸ네ਕ ਬਾਈਟਸ ਹੋ ਰਹੇ ਸਾਰੀਆਂ ਚੀਜ਼ਾਂ ਨੂੰ ਉਹ ਡੋਜ਼ ਦੇ ਜਿਹਾ ਸੀ ਟਰੀਟਮੈਂਟ ਕਰਦੇ ਆ 30 ਸਾਲ ਹੋ ਗਏ ਸਾਨੂੰ ਇਹ ਗੱਲ ਕਰਦਿਆਂ ਨੂੰ ਬੱਚੇ ਬੜੇ ਘਟਾਂਦੇ ਆ ਇਸ ਕਰਕੇ ਨੂੰ ਪ੍ਰੈਸ ਮੀਡੀਆ ਕਵਰੇਜ ਜ਼ਿਆਦਾ ਮਿਲ ਗਈ ਬੱਚੇ ਛੋਟੇ ਹੁੰਦੇ ਆ 16 ਸਾਲ ਦੇ ਬੱਚਾ ਜਿਹੜਾ ਬਿਲਕੁਲ ਹਜੇ 8ਵੀਂ 9ਵੀਂ ਕਲਾਸ ਦੀ ਪੜਦਾ ਸੀ ਔਰ ਉਹਨੇ ਐਸੀ ਪੌਇਜ਼ਨ ਖਾ ਲਈ ਜਿੰਨੂੰ ਅਸੀਂ ਹਰਬੀਸਾਈਡ ਕਹਿੰਨੇ ਆ ਔਰ ਇਹ ਤੋਂ ਹਰਬੀਸਾਈਡ ਜਿਹੜੀ ਹੈ ਇਹ ਤੋਂ ਬਚਾਉਣਾ ਬਹੁਤ ਮੁਸ਼ਕਿਲ ਹੈ ਬਿਕਾਜ਼ ਸਾਰਿਆਂ ਨੂੰ ਹਰਬੀਸਾਈਡ ਦਾ ਪਤਾ ਨਹੀਂ ਹੁੰਦਾ ਇਹ ਜਿਆਦਾਤਰ ਲੋਕਾਂ ਨੂੰ ਮਚੈਟੀ ਵਗੈਰਾ ਜਾਂ ਫਿਰ ਅਦਾ ਸਲਫਾਸ ਦਾ ਪਤਾ ਹੁੰਦਾ ਹੈ ਸਲਫਾਸ ਨਾਲ ਆਲਮੋਸਟ 100% ਜਾਨਲੇਵਾ ਹੈ ਅਸੀਂ ਕੁਝ ਪੇਸ਼ੈਂਟਸ ਬਚਾਏ ਐ ਸਲਫਾਸ ਦੀ 30 ਸਾਲਾਂ ਵਿੱਚ ਸਮਝੋ ਅਸੀਂ 4-500 ਪੇਸ਼ੈਂਟ ਦੇਖਿਆ ਹੋਣਾ ਤੇ ਉਸ ਚੋਂ 10-15 20 ਪੇਸ਼ੈਂਟ ਹੀ ਬਚਾ पाए ਲੇਕਿਨ ਹਰਬੀਸਾਈਡ ਦੇ ਪੇਸ਼ੈਂਟ ਆਰਗਨੋ ਫਾਸਫੋਰਸ ਮਚੈਟੀ ਜਿਹਨੂੰ ਕਹਿੰਨੇ ਆ ਉਹਦੇ ਸਾਡੇ ਕੋਲ ਤੋੜ ਅਵੇਲੇਬਲ ਐ ਬੜੇ ਸਾਲਾਂ ਤੋਂ ਉਹਦੇ ਤੋੜ ਅਵੇਲੇਬਲ ਐ ਅਸੀਂ ਕੋਈ ਵੀ ਪੇਸ਼ੈਂਟ ਮਰ ਨਹੀਂ ਦਿੰਦੇ ਔਰ ਸਾਰੇ ਪੇਸ਼ੈਂਟਸ ਨੂੰ ਆਲਮੋਸਟ 100% ਰਿਕਵਰ ਕਰਵਾ ਦਿੰਦੇ ਆ ਲੇਕਿਨ ਜਿਹੜੇ ਇਹ ਨਵੀਂ ਚੀਟ ਆਈ ਹੈ ਘਾਹ ਮਾਰਨ ਵਾਲੀਆਂ ਦਵਾਈਆਂ ਆਈਆਂ ਹੈ ਔਰ ਇਹਨੂੰ ਹਰਬਿਸਾਈਡ ਕਰਨੇ ਆ ਇਹਦਾ ਪੇਸ਼ੈਂਟ ਬਚਣਾ ਬਹੁਤ ਮੁਸ਼ਕਲ ਹੈ ਮੈਂ ਕੱਲ ਵੀ ਪ੍ਰੈਸ ਵਾਲਿਆਂ ਨੂੰ ਦੱਸਿਆ ਸੀ ਕਿ ਸਭ ਤੋਂ ਜ਼ਿਆਦਾ ਖਤਰਨਾਕ ਹਰਬਿਸਾਈਡ 'ਚ ਪ੍ਰੋਬਲਮ ਹੈ ਹੈ ਕਿ ਪੇਸ਼ੈਂਟ ਤੁਰ ਕੇ ਆਂਦਾ ਹੈ ਔਰ ਚੰਗਾ ਭਲਾ ਹੁੰਦਾ ਹੈ ਬੈੱਡ ਤੇ ਲੇਟਦਾ ਹੈ 5 ਦਿਨ 4 ਦਿਨ ਪੇਸ਼ੈਂਟ ਬਿਲਕੁਲ ਠੀਕ ਰਹਿੰਦਾ ਹੈ ਉਹਨੂੰ ਕੋਈ ਪ੍ਰੋਬਲਮ ਨਹੀਂ ਆਂਦੀ ਚੌਥੇ ਪੰਜਵੇਂ ਦਿਨ ਪੇਸ਼ੈਂਟ ਸੀਰੀਅਸ ਹੋ ਜਾਂਦਾ ਔਰ 10ਵੇਂ 12ਵੇਂ ਦਿਨ ਪੇਸ਼ੈਂਟ ਮਰ ਜਾਂਦਾ ਹੈ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਹੋਣੇ ਬੋਲੀਆਂ ਇਹਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਕਿ ਪੇਸ਼ੈਂਟ ਦੇ ਅਟੈਂਡੈਂਟਸ ਤੇ ਬਹੁਤ ਸਾਰੇ ਪੈਸੇ ਵੀ ਲੱਗ ਜਾਂਦੇ ਆ ਔਰ ਪੇਸ਼ੈਂਟ ਵੀ ਨਹੀਂ ਬਚਦਾ ਔਰ ਉਹ ਸਾਡੇ ਤੇ ਗੁੱਸਾ ਵੀ ਕਰਦੇ ਆ ਕਿ ਡਾਕਟਰ ਸਾਹਿਬ پیسے ਵੀ ਲੱਗੇ ਔਰ ਬੱਚਿਆ ਵੀ ਨਹੀਂ ਔਰ ਅਸੀਂ ਠੀਕ ਠਾਕ ਆਈ ਸੀ ਤੇ ਤੁਰ ਕੇ ਆਇਆ ਸੀ ਆਟੋ ਚੋ ਤੁਰ ਕੇ ਨਿਕਲਿਆ ਬਾਹਰ ਲੇਕਿਨ ਉਹਨਾਂ ਸਮਝਾਣਾ ਬਹੁਤ ਮੁਸ਼ਕਿਲ ਹੈ ਕਿ ਪੇਸ਼ੈਂਟ ਦੀ ਪੌਇਜ਼ਨਿੰਗ ਜਿਹੜੀ ਹੈ ਚੌਥੇ ਪੰਜਵੇਂ ਦਿਨ ਹੀ ਅਸਰ ਕਰਦੀ ਹੈ ਔਰ ਫਿਫੜੇ ਗਾਲ ਦਿੰਦੀ ਹੈ ਦੋਨੋਂ ਫਿਫੜਿਆਂ 'ਚ ਇਹਨਾਂ ਨੁਕਸ ਪੈ ਜਾਂਦਾ ਕਿ ਪੇਸ਼ੈਂਟ ਸਾਹ ਨਹੀਂ ਲੈ ਪੰਦਾ ਜਦੋਂ ਅਸੀਂ ਫਿਫੜਿਆਂ ਦਾ ਇਹੋ ਜਿਹਾ ਨੁਕਸ ਹੁੰਦਾ ਜਿਦੋਂ ਅਸੀਂ ਵੈਂਟਿਲੇਟਰ ਤੇ ਪਾ ਦਿੰਨੇ ਆ ਲੇਕਿਨ ਫਿਫੜੇ ਲਗਾਤਾਰ ਹੀ ਡਾਊਨ ਜਾਈ ਜਾਂਦੇ ਔਰ ਤਿਸ਼ਨ ਨਹੀਂ ਬਚਦਾ ਇਹ ਪੇਸ਼ੈਂ ਮੁਸ਼ਕਲਾਂ ਦੇ باوجود ਅਸੀਂ ਇਸ ਬੱਚੇ ਨੂੰ 16 ਸਾਲ ਦੇ ਬੱਚੇ ਨੂੰ ਬਚਾਇਆ ਔਰ ਠੀਕ ਠਾਕ ਹਲਕਾਰ ਭੇਜਿਆ ਔਰ ਜਿਹਦੇ ਵਿੱਚ ਉਹਨਾਂ ਨੂੰ ਉਹਨੂੰ ਕੋਈ ਪ੍ਰੋਬਲਮ ਨਹੀਂ ਆਈ ਉਸ ਤੋਂ ਵੱਡੀ ਗੱਲ ਹੈ ਕਿ ਪੇਸ਼ੈਂਟ ਬਹੁਤ ਗਰੀਬ ਸੀ ਇਹਦੇ ਕੋਲ ਪੈਸੇ ਨਹੀਂ ਸੀ ਮੈਡੀਸਿਨ ਦੇ ਇਵਨ ਪੈਸੇ ਨਹੀਂ ਸੀ ਹਸਪੀਟਲ ਦੇ ਪੈਸੇ ਨਹੀਂ ਸੀ ਸਾਡੇ ਸਾਰੇ ਸਟਾਫ ਨੇ ਮੈਡੀਕਲ ਆਫੀਸਰਸ ਨੇ ਕੰਸਲਟੈਂਟਸ ਨੇ ਸਾਰੇ ਇਨਕਲੂਡਿੰਗ ਮੀ ਸਾਰਿਆਂ ਨੇ ਪੈਸੇ ਪਾ ਕੇ ਦਾ ਇਲਾਜ ਕੀਤਾ ਔਰ ਦੇ ਵਰ ਸੋ ਹੈਪੀ ਉਹਨਾਂ ਨੇ ਪ੍ਰੈਸ ਸਾਹਮਣੇ ਆਪਣੀ ਬਾਈਟ ਵੀ ਦਿੱਤੀ ਔਰ ਸਾਰੀਆਂ ਚੀਜ਼ਾਂ ਉਹਨਾਂ ਨੇ ਕਹੀਆਂ ਕਿ ਹਸਪੀਟਲ ਨੇ ਬੜਾ ਜਿਆਦਾ ਹੈਲਪ ਕੀਤੀ ਔਰ ਬ ਇਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਪੌਇਜ਼ਨਿੰਗ ਵਾਸਤੇ ਮੈਂ ਪੰਜਾਬ ਸਰਕਾਰ ਨੂੰ ਬਹੁਤ ਵਾਰੀ ਚਿੱਠੀਆਂ ਲਿਖ ਚੁੱਕਾ ਮੇਰਾ ਖਿਆਲ ਹੈ ਕਿ 98 ਤੋਂ ਮੈਂ ਲਿਖ ਰਿਹਾ ਕਿ ਇਸ ਪੌਇਜ਼ਨਿੰਗ ਤੇ ਐਸੀ ਨਕੀਲ ਕਸਨੀ ਚਾਹੀਦੀ ਹੈ ਤਾਂ ਕਿ ਇਹ ਪੇਸ਼ੈਂਟਸ ਨੂੰ इजीली ਅਵੇਲੇਬਲ ਨਾ ਹੋਵੇ ਕੋਈ ਨਾ ਕੋਈ ਆਧਾਰ ਕਾਰਡ ਜਾਂ ਕੋਈ ਉਹਨਾਂ ਦਾ ਲਾਇਸੈਂਸ ਜਾਂ ਕੁਝ ਨਾ ਕੁਝ ਰੱਖ ਕੇ ਜਾਂ ਦੇਖ ਕੇ ਉਹ ਰੱਖ ਕੇ ਕਿਸੇ ਨੂੰ ਪੌਇਜ਼ਨਿੰਗ ਸਬਸਟੈਂਸਸ ਜਿਹੜੀਆਂ ਹੀ ਆਂ ਆਰਗੈਨੋਫਾਸੋ ਜਿਹੜੀਆਂ ਫਸਲਾਂ ਚ ਪਾਣ ਵਾਲੀਆਂ ਦਵਾਈਆਂ ਤਦ ਦਿਓ ਐ ਨਹੀਂ ਕਿ ਸਾਰੇ ਜਿਹੜਾ ਮਰਜ਼ੀ ਜਾਏ ਔਰ ਉਹਨੂੰ ਪੈਸੇ ਦੇ ਕੇ ਉਹ ਪੌਇਜ਼ਨ ਲੈ ਲਵੇ ਇਹ ਇਹ ਤੋਂ ਥੋੜਾ ਜਿਹਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਥੈਂਕ ਯੂ ਵੈਰੀ। ਡਾਕਟਰ ਸਾਹਿਬ ਹਸਪਤਾਲ ਦੀ ਕਿਹੜੀ ਸਹੂਲਤ ਹੈ? ਸਾਡੇ ਕੋਲ ਹਸਪਤਾਲ 'ਚ ਸਾਰੀਆਂ ਸਹੂਲਤਾਂ ਕਾਰਡੀਅਕ ਦੀ ਸਹੂਲਤ ਹੈ, ਲਿਵਰ ਦੀ, ਕਿਡਨੀ ਦੀ, ਬ੍ਰੇਨ ਦੀ ਹਰ ਤਰ੍ਹਾਂ ਦੀ ਸਹੂਲਤ ਹੈ। ਲੇਕਿਨ ਜਿਹੜੇ ਸਾਹਮਣੇ ਸਤਾ 100 ਬੈਡ ਦਾ ਸਾਰਾ ਹਸਪਤਾਲ ਖੁੱਲ ਰਿਹਾ ਉਹਦੇ 'ਚ ਅਸੀਂ ਲਿਵਰ ਤੇ ਕਿਡਨੀ ਟ੍ਰਾਂਸਪਲਾਂਟ ਸੈਂਟਰ ਖੁੱਲ ਰਿਹਾ ਹਾਂ। ਤੇ ਕੈਂਸਰ ਦਾ ਸਪੈਸ਼ਲਿਟੀ ਜਿਹੜੀਆਂ ਸਪੈਸ਼ਲਿਟੀ ਸਾਡੇ ਕੋਲੇ ਹਸਪੀਟਲ ਚ ਨਹੀਂ ਸੀ ਉਹ ਸਪੈਸ਼ਲਿਟੀ ਵੀ ਅਸੀਂ ਐਡ ਕਰ ਰਹੇ ਹਾਂ ਸਾਹਮਣੇ ਹਸਪੀਟਲ ਜਿਹੜਾ 250 ਬੈੱਡ ਦਾ ਹੈ मोस्ट प्रोਬਬਲੀ 15 ਤੋਂ 20 ਦਿਨ ਦਾ ਜਾਂ ਮੈਕਸਮ 1 ਮੰਥ ਤੱਕ ਅਸੀਂ ਉਹਨੂੰ ਓਪਨ ਕਰ ਦੇਵਾਂਗੇ ਸਾਰੇ ਪਬਲਿਕ ਲਈ ਔਰ ਅਸੀਂ ਉਥੇ ਆਪਣੀਆਂ ਸੇਵਾਵਾਂ ਦੇਣੀਆਂ ਸ਼ੁਰੂ ਕਰਦੇ ਹਾਂ ਦੈਟਸੋ ਆਯੁਸ਼ਮਨ ਕਾਰਡ ਉਪਲਬਧ ਹੈ ਆਯੁਸ਼ਮਨ ਕਾਰਡ ਡੈਫੀਨਿਟਲੀ ਆਯੁਸ਼ਮਨ ਕਾਰਡ ਬਸ ਇਸ ਇੱਕ ਫਲੋਰ 4th ਫਲੋਰ ਸਾਡਾ ਆਯੁਸ਼ਮਨ ਫਲੋਰ ਹੀ ਹੈ ਉਦੋਂ ਸਾਰੇ ਪੇਸ਼ੈਂਟਸ ਸਫਰੀ ਟ੍ਰੀਟਮੈਂਟ ਕਰਦੇ ਆ ਉਹਦਾ ਰੀਜ਼ਨ ਹੈ ਬਿਕੋਸ ਸਾਰੇ ਪੇਸ਼ੈਂਟਸ ਸਾਡੇ ਜਿੰਨੇ ਵੀ ਸਾਡੇ ਕੰਸਲਟੈਂਟਸ ਹੈ ਉਹ ਸਾਰੇ ਪੇ ਪੈਨਲ ਤੇ ਹੈ ਸਾਰੇ ਸਵੇਰੇ 10 ਤੋਂ 5 ਵਜੇ ਤੱਕ ਹੁੰਦੇ ਆ ਇਸ ਕਰਕੇ ਸਾਨੂੰ ਕੋਈ ਜ਼ਿਆਦਾ ਮੁਸ਼ਕਲ ਨਹੀਂ ਲੱਗਦੀ ਆ ਆਯੂਸ਼ਮਨ ਦਾ ਇਲਾਜ ਕਰਨਾ ਜਾਂ ਉਹਨਾਂ ਦਾ ਆਪਰੇਸ਼ਨ ਕਰਨਾ ਅਸੀਂ ਬੜੀ ਯੂਜ਼ਲੀ ਆਯੂਸ਼ਮਨ ਦਾ ਕੰਮ ਕਰ ਰਹੇ ਹਾਂ ਡਾਕਟਰ ਸਾਹਿਬ ਜਿਹੜਾ ਮੌਸਮ ਚੱਲਦਾ ਪਿਆ ਠੀਕ ਕਹਿ ਸਕੋਗੇ ਸ਼ਹਿਰ ਵਾਸੀਆਂ ਨੂੰ ਮੌਸਮ ਜਿਹੜਾ ਚੱਲਦਾ ਪਿਆ ਉਹ ਸ਼ਹਿਰ ਵਾਸੀਆਂ ਨੂੰ ਇਹੀ ਹੈ ਕਿ ਡੇਂਗੀ ਤੋਂ ਬਚੋ ਵੈਸੇ ਇਸ ਵਾਰੀ ਡੇਂਗੀ ਨਾ ਆਇਆ ਨਹੀਂ ਹੈ ਤੇ ਨਾ ਹੀ ਕੋ ਬਿਕੋਜ਼ ਲੂ ਲਗਨ ਦਾ ਖਤਰਾ ਹੈ ਬਾਹਰ ਬਿਕੋਜ਼ ਹੀਟ ਸਟ੍ਰੋਕ ਹਿਉ ਨੂੰ ਕਹਿੰਦੇ ਆ ਹੀਟ ਸਟ੍ਰੋਕ ਹੋ ਜਾਂਦਾ ਹੈ ਔਰ ਜਿੰਨੇ ਇੱਕ ਜਿੰਨਾ ਕ ਹਿਊਮਿਡ ਹੈ ਉਹਦੇ ਚ ਇੰਨਾ ਕ ਜਿਆਦਾ ਪਸੀਨਾ ਆਂਦਾ ਤਾਂ ਡੀਹਾਈਡਰੇਸ਼ਨ ਹੋ ਸਕਦੀ ਹੈ ਕ ਲੂਜ਼ ਮੋਸ਼ਨ ਤੋਂ ਬਚੋ ਆਲਰੇਡੀ ਸਾਡੀ ਸਵੇਟਿੰਗ ਨਾਲ ਇੰਨੀ ਡੀਹਾਈਡਰੇਸ਼ਨ ਹੁੰਦੀ ਹੈ ਉੱਪਰ ਲੂਜ਼ ਮੋਸ਼ਨ ਐ ਵੋਮਿਟਿੰਗ ਆਣ ਗਿਆ ਤੇ ਪੇਸ਼ੈਂਟ ਸਮ ਟਾਈਮ ਬੀ ਹੌਸ਼ ਹੋ ਜਾਂਦਾ ਹੈ ਔਰ ਉਹਨੂੰ ਕਾਫੀ ਮੁਸ਼ਕਲ ਆ ਸਕਦੀ ਹੈ ਜਿਆਦਾ ਜਿਆਦਾ ਪਾਣੀ ਪੀਓ ਔਰ ਗੰਦੀਆਂ ਚੀਜ਼ਾਂ ਤੋਂ ਬਚੋ